ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਲੈਂਡਮਾਰਕ immigration ਤੋਂ ਜਸਮੀਤ ਭਾਟੀਆ ਜੀ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਜਸਮੀਤ ਜੀ ਦੇ ਨਾਲ ਅੱਜ ਕਈ ਇੰਪੋਰਟੈਂਟ ਪੁਆਇੰਟਸ ਨੇ, ਉਹਨਾਂ ਦੇ ਉੱਪਰ ਅਸੀਂ ਇਨਫੋਰਮੇਸ਼ਨ ਹਾਸਲ ਕਰਾਂਗੇ। ਜਸਮੀਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੂੰਗਾ ਕਿ ਇੱਕ ਵਾਰੀ ਜ਼ਰੂਰ ਵਿਦਿਆਰਥੀਆਂ ਨਾਲ ਸਾਂਝਾ ਕਰੋ, Canada ਦਾ visa ਦਾ ਟ੍ਰੈਂਡ ਕਿਸ ਤਰ੍ਹਾਂ ਚੱਲ ਰਿਹਾ ਹੈ। ਪਤਾ ਲੱਗਿਆ ਹੈ ਕਿ ਟੂਰਿਸਟ visa ਵੀ ਜਿਹੜੇ ਸਟੂਡੈਂਟਸ ਨੇ, ਉਹਨਾਂ ਦੇ ਰਿਲੇਟਿਵਸ ਨੂੰ, ਉਹਨਾਂ ਦੇ ਡਿਪੈਂਡੈਂਟਸ ਨੂੰ Canada ਬਹੁਤ ਤੇਜ਼ੀ ਦੇ ਨਾਲ ਟੂਰਿਸਟ visa ਵੀ ਦੇ ਰਿਹਾ ਹੈ ਔਰ ਪੁਰਾਣੀਆਂ ਫਾਈਲਾਂ ਦੇ ਰਿਜ਼ਲਟ ਵੀ ਬਹੁਤ ਤੇਜ਼ੀ ਨਾਲ ਆਉਣ ਲੱਗੇ ਨੇ, ਔਰ ਨਵੀਂ ਫਾਈਲ ਦੇ ਰਿਜ਼ਲਟ ਦਾ ਟ੍ਰੈਂਡ ਵੀ ਇੱਕ ਵਾਰ ਸ਼ੇਅਰ ਜ਼ਰੂਰ ਕਰੋ।
ਦੇਖੋ, Canada ਜੋ ਪੋਜ਼ਿਟਿਵ ਰਿਜ਼ਲਟਸ ਹੈ ਉਹਦਾ ਟ੍ਰੈਂਡ ਤਾਂ ਨਹੀਂ ਹੈ, ਪੋਜ਼ਿਟਿਵ ਰਿਜ਼ਲਟਸ ਆ ਰਹੇ ਨੇ, ਲਗਾਤਾਰ ਆ ਰਹੇ ਨੇ। ਔਰ ਜੇ ਬੱਚਿਆਂ ਨੂੰ ਕਿਸੇ ਨੂੰ ਰਿਫਿਊਜ਼ਲ ਆ ਰਹੀ ਹੈ, ਉਹ ਕੋਈ ਨਾ ਕੋਈ ਫਾਈਲ 'ਚ ਕਮੀ ਪੇਸ਼ੀ ਕਰਨ ਕਰਕੇ ਹੋ ਸਕਦੀ ਹੈ ਕਿ ਉਹਨਾਂ ਨੇ ਆਪਣੀ ਫਾਈਲ 'ਚ ਸਹੀ ਡਾਕੂਮੈਂਟ ਨਹੀਂ ਲਗਾਏ ਜਾਂ ਕੁਝ ਚੀਜ਼ ਇਹੋ ਜਿਹੀ ਹੈ ਜਿਹੜੀ ਮਿਸਿੰਗ ਹੋ ਸਕਦੀ ਹੈ। ਬਟ ਜੇ ਟ੍ਰੈਂਡ ਦੀ ਗੱਲ ਕਰੀਏ ਤਾਂ Canada ਦਾ ਪੋਜ਼ਿਟਿਵ ਹੀ ਹੈਗਾ। ਸੋ ਕੁਝ ਫਾਈਲਾਂ ਤੇ ਡਿਲੇ ਵੀ ਚੱਲ ਰਿਹਾ। ਜੇ ਅਸੀਂ ਗੱਲ ਕਰਾਂਗੇ ਕਿ ਕੁਝ ਫਾਈਲਸ ਤੇ ਡਿਲੇ ਵੀ ਚੱਲ ਰਿਹਾ, ਕੁਝ ਫਾਈਲਸ ਜੇ ਉਹਨਾਂ 'ਚ ਕੋਈ ਉਹਨਾਂ ਨੂੰ ਲੱਗਦਾ ਕਿ ਸਮਾਂ ਲਾਉਣ ਦੀ ਲੋੜ ਹੈਗੀ ਹੈ, ਤਾਂ ਉਹਨਾਂ ਫਾਈਲਸ ਤੇ ਡਿਲੇ ਵੀ ਚੱਲ ਰਿਹਾ ਹੈਗਾ। ਔਰ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ Canada, ਦੇਖੋ, ਰੂਲਸ ਜੋ ਵੀ ਚੇਂਜ ਹੋਏ ਆ ਸੁਰਿੰਦਰ ਜੀ, ਬਿਜ਼ਨਸ ਜ਼ਰੂਰ ਹਿੱਟ ਹੋਇਆ, ਸਾਰਿਆਂ ਦਾ ਹਿੱਟ ਹੋਇਆ ਹੋਏਗਾ, ਸਾਡਾ ਵੀ ਹਿੱਟ ਹੋਇਆ। ਸਾਫ਼ ਜਿਹੀ ਗੱਲ ਹੈ ਕਿ ਕਾਫੀ ਜ਼ਿਆਦਾ ਬੱਚਿਆਂ ਨੂੰ ਸਮਝਾਉਣਾ ਪੈ ਰਿਹਾ ਔਰ ਬੱਚੇ ਕਾਫੀ ਜ਼ਿਆਦਾ Canada ਨੂੰ ਲੈ ਕੇ ਚਿੰਤਾ ਵਿੱਚ ਹੈਗੇ ਆ, ਕਿਉਂਕਿ ਉੱਥੋਂ ਫੀਡਬੈਕ ਥੋੜਾ ਜਿਹਾ ਇਦਾਂ ਦਾ ਆ ਰਿਹਾ। ਬਟ ਮੈਂ ਸਟੂਡੈਂਟਸ ਨੂੰ ਕਹਾਂਗਾ ਜਿਹੜੇ ਬੱਚੇ ਹੁਣ ਜਾਣਗੇ ਉਹਨਾਂ ਲਈ ਬੈਨੀਫੀਸ਼ੀਅਲ ਹੈ। ਔਰ ਜਿਹੜੇ ਬੱਚੇ ਜਿਹੜੇ ਰੂਲਸ ਚੇਂਜ ਹੋ ਰਹੇ ਹੈ ਸੁਰਿੰਦਰ ਜੀ, ਦੇਖੋ, ਇੱਕ ਸਾਲ ਦਾ ਪ੍ਰੋਗਰਾਮ ਕੁਝ ਬੰਦ ਕਰ ਦਿੱਤੇ ਗਏ ਜਿਨ੍ਹਾਂ ਦਾ ਕੋਈ ਫਿਊਚਰ ਨਹੀਂ ਸੀ। ਉਹ ਇਸ ਲਈ ਕਰ ਦਿੱਤੇ ਗਏ ਕਿ ਜਿਹੜੇ ਬੱਚੇ ਆ ਰਹੇ ਹੈ ਉੱਥੇ ਸੈਟਲ ਨਹੀਂ ਹੋ ਪਾ ਰਹੇ, ਕਿ ਉਹ 2 ਸਾਲ ਦੇ ਪ੍ਰੋਗਰਾਮ ਕਰਨ ਤਾਂ ਕਿ ਬੱਚਿਆਂ ਨੂੰ ਇੱਕ ਤਾਂ 3 ਸਾਲ ਦਾ work ਪਰਮਿਟ ਮਿਲੇ ਔਰ ਉੱਥੇ ਜਾ ਕੇ ਬੱਚਾ ਸੈਟਲ ਹੋ ਪਾਏ। ਬਟ ਇਸ 'ਚ ਇਹ ਜੋ ਵੀ ਚੇਂਜਸ ਆਏ ਆ, ਇਹ ਕੀ ਕਹਿੰਦੇ ਆ, ਸਟੂਡੈਂਟ ਦੇ ਬੈਨੀਫੀਸ਼ੀਅਲ ਹੈਗੇ ਆ। ਸਟੂਡੈਂਟ ਨੂੰ ਬਹੁਤ ਜ਼ਿਆਦਾ ਇਹਨਾਂ ਸਾਰੀਆਂ ਚੇਂਜਸ ਦਾ ਬੈਨੀਫਿਟ ਹੈਗਾ। ਇੱਕ ਤਾਂ ਬੱਚਾ ਦੇਖੋ ਮੇਨ ਕੈਂਪਸ ਜਾਏਗਾ, ਪੜ੍ਹਾਈ ਕਰੇਗਾ। ਦੂਜਾ ਚੀਜ਼, ਬੱਚਾ ਕੀ ਕਹਿੰਦੇ ਆ, ਕੱਲ ਨੂੰ ਪੀਆਰ ਲਾਇਕ ਹੋ ਜਾਏਗਾ। ਦੂਜੀ ਚੀਜ਼ ਹੈ, ਬੱਚੇ ਨੂੰ ਨੌਕਰੀ ਮਿਲੇਗੀ। ਹੁਣ ਜੇ ਬੱਚੇ ਘੱਟ ਜਾਣਗੇ ਤਾਂ ਡੈਫੀਨੇਟਲੀ ਜਿਹੜੇ ਬੱਚੇ ਜਾਣਗੇ ਉਹਨਾਂ ਨੂੰ jobs ਮਿਲਣਗੀਆਂ। ਮੈਨੂੰ ਲੱਗਦਾ ਕਿ ਜੋ ਵੀ Canada ਚੇਂਜਸ ਕਰ ਰਿਹਾ ਹੈ, ਮੈਂ ਐਥਿਕਸ ਪੁਆਇੰਟ ਆਫ View ਤੋਂ ਦੇਖਾਂ ਤਾਂ it is ਕਹਿੰਦੇ ਆ ਬੈਨੀਫੀਸ਼ੀਅਲ ਫॉर ਆਲ। ਫਿਰ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹਾਂਗਾ ਸੁਰਿੰਦਰ ਜੀ, ਦੇਖੋ, Canada ਹੈਗਾ flag bearer study abroad sector ਦਾ। ਜੇ Canada ਡਾਊਨ ਜਾਂਦਾ ਨਾ ਤਾਂ ਕੋਈ ਕੰਟਰੀ ਨਹੀਂ ਚੱਲਦਾ।
ਜੀ
ਤੁਸੀਂ ਦੇਖੋ, ਜੇ Canada ਨੇ visa ਕੋਈ ਰੂਲ ਚੇਂਜ ਕੀਤੇ, ਆਸਟ੍ਰੇਲੀਆ ਨੇ ਤਾਂ ਬਿਲਕੁਲ ਹੀ ਫੱਟੀ ਪੋਚਤੀ, ਉਹਨੇ visa ਹੀ ਦੇਣਾ ਬੰਦ ਕਰਤਾ। ਨਿਊਜ਼ੀਲੈਂਡ ਇੰਨਾ ਟਫ ਹੋਇਆ ਹੋਇਆ ਕਿ 6 ਮਹੀਨੇ ਪੁਰਾਣੇ ਫੰਡ ਵੀ ਹੋਣਗੇ ਤਾਂ ਵੀ ਸੋਰਸ ਆਫ ਫੰਡ ਪੁੱਛ ਰਿਹਾ।
ਜੇ 6 ਮਹੀਨੇ ਪੁਰਾਣੇ ਫੰਡ ਵੀ ਹੈਗੇ ਆ, ਤਾਂ ਵੀ ਸੋਰਸ ਆਫ ਫੰਡ ਪੁੱਛ ਰਹੇ ਆ, ਕੀ ਕਹਿੰਦੇ ਆ, ਨਿਊਜ਼ੀਲੈਂਡ ਕੀ ਫੰਡ ਤਾਂ ਤੁਸੀਂ ਪੁਰਾਣੇ ਲਾਤੇ, ਬਟ ਇਹ ਪੈਸੇ ਆਏ ਕਿੱਥੋਂ ਨੇ? ਸੋ ਸਟੂਡੈਂਟ, ਜੇ ਅਸੀਂ ਕੰਪੇਅਰ ਕਰਦੇ ਹਾਂ ਨਾ ਹੋਰ ਦੇਸ਼ਾਂ ਨਾਲ Canada ਨੂੰ, ਤਾਂ ਹੱਲੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ Canada ਇੱਕ ਨੰਬਰ ਅੱਗੇ ਹੀ ਹੋਏਗਾ। ਤੇ ਜੇ ਅਸੀਂ ਆਸਟ੍ਰੇਲੀਆ ਦੀ ਗੱਲ ਕਰੀਏ, ਬਹੁਤ ਵਧੀਆ, ਦੇਖੋ ਕੰਮ ਬਹੁਤ ਅੱਛਾ ਹੈ, ਸਭ ਕੁਝ ਅੱਛਾ ਹੈ, ਪਰ visa ਹੀ ਨਹੀਂ ਦੇ ਰਿਹਾ, visa ਹੀ ਨਹੀਂ ਦੇ ਰਿਹਾ। ਔਰ ਨਵਾਂ ਜੀਟੀ ਨੂੰ ਬੰਦ ਕਰਕੇ ਉਹਨਾਂ ਨੇ ਜੀਐਸਟੀ ਸ਼ੁਰੂ ਕਰਤਾ ਹੈ ਔਰ ਕੀ ਕਹਿੰਦੇ ਹੋਰ ਜ਼ਿਆਦਾ ਡਾਕੂਮੈਂਟੇਸ਼ਨ ਦੀ ਰਿਕੁਆਇਰਮੈਂਟ ਕਰਤੀ, ਜਿੰਨੀ ਡਾਕੂਮੈਂਟੇਸ਼ਨ ਪਹਿਲਾਂ ਚਾਹੀਦੀ ਸੀ। ਸੋ ਸਟੂਡੈਂਟ ਦੇਖੋ, ਕਿਤੇ ਨਾ ਕਿਤੇ ਸਾਨੂੰ ਪਤਾ ਹੈਗਾ ਕਿ ਕਿਹੜਾ ਕੰਟਰੀ ਸਾਨੂੰ ਐਕਸੈਪਟ ਕਰ ਰਿਹਾ ਔਰ ਕਿਹੜਾ ਕੰਟਰੀ ਨਹੀਂ ਕਰ ਰਿਹਾ। ਔਰ ਆਉਣ ਵਾਲੇ ਸਮੇਂ 'ਚ ਦੇਖੋ Canada ਹੋਰ ਟਫ ਹੋਏਗਾ। ਜਿਹੜੇ ਬੱਚਿਆਂ ਨੂੰ visa ਮਿਲ ਰਿਹਾ ਜਾਂ ਜਿਹੜੇ ਬੱਚੇ ਉੱਥੇ Canada 'ਚ ਹੈਗੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਤੁਹਾਨੂੰ visa ਮਿਲਿਆ, ਉਹਦੀ ਰਿਸਪੈਕਟ ਕਰੋ, ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰੋ ਔਰ ਪੜ੍ਹਾਈ ਕਰਕੇ ਪਾਸ ਹੋਵੋ, ਕਿਉਂਕਿ ਇੱਕ ਨਵਾਂ ਸਿਸਟਮ ਸਾਹਮਣੇ ਆਉਂਦਾ ਕਿ ਬੱਚੇ ਸੋਚਦੇ ਆ ਕਿ ਸਾਨੂੰ ਪੜ੍ਹਨ ਦੀ ਲੋੜ ਨਹੀਂ ਹੈਗੀ ਔਰ ਅਸੀਂ ਕੁਛ ਨਾ ਕੁਛ, ਜਿਵੇਂ ਹੁਣੇ ਲੇਟੈਸਟ ਬੱਚੇ ਕਹਿੰਦੇ ਕਿ ਅਸੀਂ ਫੀਸ ਦਿੱਤੀ ਹੈ ਤੇ ਸਾਨੂੰ ਕਾਲਜ ਪਾਸ ਕਰੇਗਾ। ਪਰ ਦੇਖੋ ਸਟੂਡੈਂਟ, ਮੇਰੀ ਤੁਹਾਨੂੰ ਸਾਰਿਆਂ ਨੂੰ ਐਡਵਾਈਜ਼ ਹੈ ਕਿ ਅਸੀਂ ਫੀਸ ਦਿੱਤੀ ਹੈ ਪੜ੍ਹਾਈ ਕਰਨ ਵਾਸਤੇ, ਪਾਸ ਹੋਣ ਵਾਸਤੇ ਨਹੀਂ। ਫੀਸ ਦਿੱਤੀ ਹੈ ਪੜ੍ਹਾਈ ਵਾਸਤੇ, ਪਾਸ ਹੋਣ ਵਾਸਤੇ ਨਹੀਂ।
ਬਿਲਕੁਲ ਠੀਕ ਹੈ।
ਥੋੜ੍ਹੀ ਜਿਹੀ ਗਲਤਫਹਿਮੀ ਚ ਹਾਂ ਅਸੀਂ ਸੋਚ ਰਹੇ ਹਾਂ ਕਿ ਸਰਕਾਰੀ ਕਾਲਜ ਸਾਡੇ ਤੋਂ ਫੀਸ ਪਾਸ ਹੋਣ ਵਾਸਤੇ ਲੈ ਰਿਹਾ ਹੈ, ਬਟ ਉਹ ਪਾਸ ਹੋਣ ਵਾਸਤੇ ਨਹੀਂ ਲੈ ਰਿਹਾ, ਉਹ ਪੜ੍ਹਾਈ ਕਰਾਉਣ ਵਾਸਤੇ ਲੈ ਰਿਹਾ। ਪੜ੍ਹਨਾ ਤੁਸੀਂ ਹੈ। ਔਰ ਜੇ ਕੱਲ੍ਹ ਨੂੰ ਚੀਟਿੰਗ ਤੁਸੀਂ ਫੜੇ ਜਾਂਦੇ ਹੋ, ਤੁਸੀਂ ਫੇਲ ਹੋ ਜਾਂਦੇ ਹੋ, ਤੁਸੀਂ ਆਪਣੇ ਪੇਪਰ 'ਚ ਨਕਲ ਮਾਰ ਰਹੇ ਹੋ, ਚੈਟ ਜੀਪੀਟੀ ਯੂਜ਼ ਕਰ ਰਹੇ ਹੋ, ਫੋਨ ਦਾ ਯੂਜ਼ ਕਰ ਰਹੇ ਹੋ ਜਾਂ ਪਲੈਗਰਿਜ਼ਮ ਕਰ ਰਹੇ ਹੋ, ਤਾਂ ਤੁਸੀਂ ਕੱਲ੍ਹ ਨੂੰ ਫੇਲ ਹੋ ਜਾਂਦੇ ਹੋ, ਤਾਂ ਪਲੀਜ਼ colleges ਤੇ ਤੁਸੀਂ ਜੇ ਪ੍ਰੈਸ਼ਰ ਪਾਓਗੇ ਕਿ ਤੁਹਾਨੂੰ ਪਾਸ ਕਰ ਦਿਓ, ਦੇਖੋ ਪੂਰੀ ਪੰਜਾਬ ਕਮਿਊਨਿਟੀ ਤੇ ਇਹ ਚੀਜ਼ ਦੀ ਅਸਰ ਹੋਏਗਾ। ਉਹਨਾਂ ਨੂੰ ਸਮਝ ਆ ਰਹੀ ਹੈ ਕਿ ਸਿਰਫ ਇਹ ਨਾਰਥ ਇੰਡੀਆ ਦੇ ਸਟੂਡੈਂਟ ਹੈ ਜਿਹੜੇ ਇੱਦਾਂ ਕਰ ਰਹੇ ਨੇ, ਤੇ ਕੱਲ੍ਹ ਨੂੰ ਇੱਦਾਂ ਨਾ ਹੋਏ ਜਿਵੇਂ ਆਸਟ੍ਰੇਲੀਆ ਨੇ ਬੈਨ ਲਾਇਆ ਹੋਇਆ ਨਾਰਥ ਇੰਡੀਅਨ ਬੱਚਿਆਂ ਤੇ, ਉੱਦਾਂ ਕਿਤੇ Canada ਵੀ ਕੋਈ ਇੱਦਾਂ ਦਾ ਬੈਨ ਲਾ ਦੇ, because watch ਸਾਰਾ ਕੁਝ ਕਰ ਰਹੇ। ਦੇਖੋ ਜਿਹੜੇ ਵੀ ਪ੍ਰੋਟੈਸਟ ਉੱਥੇ ਹੋ ਰਹੇ ਆ, ਜੋ ਵੀ ਬੱਚੇ ਕਰ ਰਹੇ ਨੇ, ਉਹ ਸਾਰਾ ਕੁਝ ਸਰਕਾਰ ਦੇਖਦੀ ਹੈ। ਦੇਖੋ ਅਸੀਂ ਕਹਿੰਦੇ ਹਾਂ ਕਿ ਨਹੀਂ ਦੇਖਦੀ। ਦੇਖੋ GIC double ਹੋਇਆ, ਅਸੀਂ ਧਰਨੇ ਲਾਏ ਡੇਟ ਹਰ ਜਗ੍ਹਾ ਤੇ ਅਸੀਂ ਧਰਨੇ ਲਾਏ ਕਿ ਸਾਡਾ ਔਖਾ ਹੋਇਆ, ਸਾਨੂੰ ਕਮਰਾ ਨਹੀਂ ਮਿਲਦਾ ਤੇ ਅਸੀਂ ਕੀ ਕਹਿੰਦੇ ਆ ਸੈਟਲ ਨਹੀਂ ਹੋ ਸਕਦੇ, ਅਸੀਂ ਧਰਨੇ ਲਾਏ ਆ। ਜਦੋਂ ਅਸੀਂ ਧਰਨੇ ਲਾਏ ਆ ਤਾਂ ਅਸੀਂ ਡੈਫੀਨੇਟਲੀ ਕਿਉਂ ਕਹਿੰਦੇ ਆ ਕਿ GST double ਹੋ ਗਿਆ, ਅਸੀਂ ਧਰਨੇ ਲਾਏ ਸੀ ਕਿ ਸਾਡਾ ਬਹੁਤ ਔਖਾ ਇੱਥੇ, ਕਿਵੇਂ ਰਵਾਂਗੇ ਅਸੀਂ।
ਬਿਲਕੁਲ ਠੀਕ ਹੈ ਜਸਮੀਤ ਜੀ, ਹੁਣ ਤੁਸੀਂ ਲਗਾਤਾਰ ਸਟੂਡੈਂਟਸ ਨੂੰ ਐਡਵਾਈਸ ਕਰ ਰਹੇ ਹੋ ਕੁਝ ਕੋਰਸਸ ਬਾਰੇ। ਮੈਂ ਚਾਹੂੰਗਾ ਇੱਕ ਵਾਰੀ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਸਾਡੇ ਨਾਲ ਸਟੂਡੈਂਟਸ ਬੈਠੇ ਨੇ, ਇੱਕ ਵਾਰ ਤੁਸੀਂ ਫਿਰ ਦੱਸੋ ਕਿਹੜੇ ਕੋਰਸਸ ਨੇ ਜਿਨ੍ਹਾਂ ਦੇ ਨਾਲ ਹੁਣ ਪੀਆਰ ਮਿਲਣੀ ਹੈ, ਤਾਂ ਕਿ ਸਟੂਡੈਂਟ ਕੋਰਸ ਦੀ ਸਿਲੈਕਸ਼ਨ 'ਚ ਗਲਤੀ ਨਾ ਕਰਨ। ਕਿਸੇ ਵੀ ਅਜਿਹੇ ਏਜੰਟ ਕੋਲੋਂ ਤੁਸੀਂ ਆਪਣੀ ਫਾਈਲ ਪ੍ਰੋਸੈਸ ਨਾ ਕਰਨਾ ਜਿਹਦੇ ਕੋਲੇ ਆਪਣੇ ਕੋਲੇ colleges ਦੀ, ਕੋਰਸਸ ਦਾ ਗਿਆਨ ਨਹੀਂ ਹੈ। ਜਸਮੀਤ ਜੀ, ਇੱਕ ਵਾਰੀ ਕਰਿਓ ਸ਼ੇਅਰ।
ਸੀ ਦੇਖੋ, ਕੀ ਕਹਿੰਦੇ ਆ ਆਪਣਾ, ਮੈਂ ਕੁਝ ਸਵਾਲ ਲੈ ਲਾਂ ਸਰ ਪਹਿਲਾਂ? ਬਹੁਤ ਸਾਰੇ ਸਵਾਲ ਆ ਰਹੇ।
ਜੀ ਜੀ।
ਇੱਕ ਤਾਂ ਸਵਾਲ ਆਇਆ ਕਿ ਰਿਚਾ ਜੀ ਕਹਿ ਰਹੇ ਕਿ ਮੇਰੀ 3 ਨੂੰ ਮੇਰੇ ਬਾਇਓਮੈਟ੍ਰਿਕ ਹੋਏ ਨੇ ਤੇ ਮੇਰਾ ਵਿਜ਼ਟਰ visa ਕਦ ਤੱਕ ਆ ਜਾਏਗਾ? ਦੇਖੋ, 30 ਟੂ 45 ਡੇਜ਼ ਤਾਂ ਮਿਨੀਮਮ ਲੱਗ ਹੀ ਨੇ ਰਿਚਾ ਸ਼ਰਮਾ ਜੀ। ਸੋ ਇੰਨਾ ਸਮਾਂ ਤਾਂ ਲੱਗ ਹੀ ਰਿਹਾ ਹੈਗਾ। ਸੋ ਸਾਡਾ ਪ੍ਰਾਈਵੇਟ ਕਾਲਜ ਸੀ, ਕਲਾਸ 27 ਮਈ ਨੂੰ ਸੀ, ਹੁਣ ਕਾਲਜ ਵੀ ਚੇਂਜ ਕਰਨਾ ਸਰ। ਤੁਸੀਂ ਪ੍ਰਾਈਵੇਟ ਕਾਲਜ ਤਾਂ ਦੇਖੋ 27 ਮਈ ਨੂੰ ਨਹੀਂ ਜੁਆਇਨ ਕਰ ਸਕਦੇ, work ਪਰਮਿਟ ਨਹੀਂ ਮਿਲੇਗਾ। ਜੇ ਚੇਂਜ ਕਰਨਾ ਤਾਂ ਤੁਸੀਂ ਮੈਨੂੰ WhatsApp ਕਰ ਦਿਓ 904109641100 ਤੇ ਮੈਂ ਤੁਹਾਨੂੰ ਗਾਈਡ ਕਰ ਦਾਂਗਾ ਕਿ what can be done in future। ਤੇ ਹੋਰ ਸਟੂਡੈਂਟ ਪੁੱਛ ਰਹੇ ਨੇ, what is the deadline for? ਕੋਈ ਡੈਡਲਾਈਨ ਨਹੀਂ ਹੈਗੀ ਨਿਊਜ਼ੀਲੈਂਡ ਦੀ ਐਜ਼ ਸੱਚ, ਤੁਸੀਂ ਆਪਣੀ ਫਾਈਲ ਲੌਜ ਕਰ ਸਕਦੇ ਹੋ। ਸਾਗਰ ਆ, defer my intake from January 25, Canada provide PAL to Kuldeep ji? ਦੇਖੋ, ਹੱਲੇ ਕਿਆਨੋ ਕਾਲਜ ਤੇ ਡਿਸੀਜਨ ਆਣਾ ਬਾਕੀ ਹੈ। They are thinking what to do, what not to do, but we are waiting for the decision. Conestoga College office administration, ਜੇ 1 ਸਾਲ ਦਾ ਪ੍ਰੋਗਰਾਮ ਹੈ ਤਾਂ ਪੈਲ ਨਹੀਂ ਮਿਲੇਗੀ, ਜੇ 2 ਸਾਲ ਦਾ ਪ੍ਰੋਗਰਾਮ ਹੈ ਤਾਂ ਪੈਲ ਮਿਲ ਸਕਦੀ ਹੈ। ਸੰਜੀਵ ਜੀ, ਮੈਂ ਤੁਹਾਡਾ ਸਵਾਲ ਪਹਿਲਾਂ ਵੀ ਲੈ ਚੁੱਕਿਆ, ਤੁਹਾਨੂੰ ਪਤਾ ਹੀ ਹੈ। ਸੁਰਿੰਦਰ ਕੌਰ, ਕੋਈ ਗੱਲ ਨਹੀਂ ਸੁਰਿੰਦਰ ਜੀ, ਤੁਸੀਂ ਆਪਣਾ ਭੇਜੋ। ਹੱਲੇ ਸਾਡੀ ਕੌਨਸਟੋਗਾ ਕਾਲਜ ਨਾਲ ਵੀ ਗੱਲ ਕਰ ਰਹੇ ਹਾਂ ਅਸੀਂ ਕਿ ਬੱਚਿਆਂ ਨੂੰ ਐਡਜਸਟ ਕੀਤਾ ਜਾਵੇ ਤਾਂ ਕੀ ਕਰ ਸਕਦੇ ਹਾਂ। लकी कौन से कॉलेज? जॉर्ज ब्राउन कॉलेज। हफ्ते में आ रहा है, अगर आप फीस पे कर रहे हैं तो हफ्ते में आ जाना चाहिए पैल। सर, मेरे 95% है, university memorial university, I got my PAL। अच्छा चांस है हरजशन, बहुत अच्छा चांस है, very good. Montreal LaSalle College analyst programmer, I apply from me I बिल्कुल मिलेगा जी work परमिट रॉबिन, बिल्कुल मिलेगा। LaSalle College is a registered college and you will get your work permit. USA थोड़ा टफ हुआ हुआ है, स्लॉट खुलने मिलने <laughs> बहुत ही टफ हुआ हुआ है। एंड डेफिनेटली सुरिंदर जी, ਕੋਈ ਚਿੰਤਾ ਨਾ ਕਰੋ, ਤੁਹਾਨੂੰ ਸੌਰਟ ਆਊਟ ਕਰਕੇ ਦੇਵਾਂਗੇ ਤੁਹਾਡਾ issue, no problem at all, don't worry at all. Faizan, अभी कुछ भी कंफ्यूजन बनी हुई है एंड डेफिनेटली फैजान अभी थोड़ा टाइम लगेगा and we'll sort it out कि कॉनेस्टोगा किसमें देगा।
ਹਾਂਜੀ ਸਰ, ਤੁਸੀਂ ਕਹਿ ਰਹੇ ਸੀ ਕੁਝ ਕੋਰਸਿਸ ਜਿਹੜੇ ਫਿਊਚਰ 'ਚ ਬੱਚਿਆਂ ਨੂੰ ਕਰਨੇ ਚਾਹੀਦੇ ਨੇ।
ਜੀ।
ਸੋ ਬੱਚੇ ਕੋਰਸਿਸ ਦੇਖੋ, ਟੈਕਨੀਕਲ ਕੋਰਸਿਸ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਬੱਚਿਆਂ ਨੂੰ ਕਿ ਟੈਕਨੀਕਲ ਲੋਕਾਂ ਦੀ ਬੜੀ ਕਮੀ ਹੈ ਤੇ ਬਹੁਤ ਸਾਰੀ ਜੌਬ ਸ਼ਾਰਟੇਜ ਵੀ ਹੈਗੀ ਹੈ। ਖਾਸ ਕਰਕੇ ਦੇਖਿਆ ਜਾਏ ਤਾਂ plumbing, welding, heating, ventilation, air conditioning and mechanical engineering, construction engineering, civil engineering, architecture ਦੇ ਰਿਲੇਟਡ ਜਿੰਨੇ program, interior designing. So these are definitely on very very photonics engineering, ਫਿਰ culinary management and landscape technician, occupational therapist assistant, physiotherapist assistant, massage therapist, chemical lab technician, pharmacy technician. Nursing 'ਚ ਤਾਂ ਚਲੋ ਤੁਹਾਨੂੰ ਸੀਟ ਹੀ ਮਿਲ ਜੇ ਤਾਂ ਲੋਟਰੀ ਵਾਲਾ ਕੰਮ ਹੈ, ਕਿਤੇ ਵੀ ਮਿਲ ਜੇ, ਅੱਖਾਂ ਬੰਦ ਕਰਕੇ ਕਿਸੇ ਵੀ ਕਿਹੜੇ ਵੀ ਕਾਲਜ 'ਚ ਨਰਸਿੰਗ ਮਿਲ ਜੇ ਤਾਂ ਬਹੁਤ ਹੀ ਵਧੀਆ ਚੀਜ਼ ਹੈ। ਨਾਨ ਕ੍ਰੈਡਿਟ ਕੋਰਸਿਸ ਦੇਖੋ, ਆਬਵੀਅਸਲੀ ਪੀਆਰ ਵਿੱਚ ਨਹੀਂ ਕਾਊਂਟ ਹੋਣਗੇ। work ਪਰਮਿਟ ਮਿਲ ਜਾਏਗਾ ਤੁਹਾਨੂੰ, ਕੋਈ ਪ੍ਰੋਬਲਮ ਨਹੀਂ ਹੈ, ਬਟ ਪੀਆਰ 'ਚ ਦਿੱਕਤ ਆ ਸਕਦੀ ਹੈ। ਔਰ ਤੁਹਾਨੂੰ ਪਤਾ ਹੀ ਹੈ, ਹੱਲੇ ਵੀ ਅਲਬਰਟਾ ਓਪਰਚੁਨਿਟੀ ਸਟਰੀਮ ਨੂੰ ਪੌਜ਼ ਕਰ ਦਿੱਤਾ ਗਿਆ। ਸੋ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਥੋੜਾ ਜਿਹਾ ਸਾਨੂੰ ਧਿਆਨ ਨਾਲ ਅੱਗੇ ਚੱਲਣਾ ਚਾਹੀਦਾ।
ਸੋ ਬਿਲਕੁਲ ਜੀ, ਇਹ ਸਾਰੀਆਂ ਚੀਜ਼ਾਂ ਤਾਂ ਜ਼ਰੂਰ ਸਾਨੂੰ ਦੇਖਣ ਦੀ ਲੋੜ ਹੈ ਔਰ ਖਾਸ ਤੌਰ ਤੇ ਕੋਰਸਸ ਦੀ ਗੱਲ ਵੀ ਜਸਮੀਤ ਜੀ ਨੇ ਸਾਡੇ ਨਾਲ ਕੀਤੀ ਹੈ। ਜਸਮੀਤ ਜੀ, ਇਸ ਵਕਤ ਤੁਸੀਂ ਸਟੂਡੈਂਟ ਨੂੰ ਜਿੱਥੇ ਉਹਨੂੰ ਲੱਗੇ ਕਿ ਪੀਆਰ ਦਾ ਰਾਹ ਆਸਾਨੀ ਨਾਲ ਖੁੱਲਦਾ ਹੈ, ਕਿਹੜੇ ਪ੍ਰੋਵਿੰਸ 'ਚ ਤੁਸੀਂ ਸਟੂਡੈਂਟ ਨੂੰ ਰਿਕਮੈਂਡ ਕਰੋਗੇ? ਹੁਣ ਉਹ ਗੱਲ ਤਾਂ ਖਤਮ ਹੋ ਗਈ ਨਾ ਕਿ ਅਸੀਂ ਸਿਰਫ ਟੋਰਾਂਟੋ ਜਾਣਾ ਹੈ, ਟੋਰਾਂਟੋ ਜਾਣਾ ਹੈ।
ਸੋ ਦੇਖੋ, ਟੋਰਾਂਟੋ ਵੀ ਜਾ ਸਕਦੇ ਹਾਂ, ਹੱਲੇ ਇਹ ਨਹੀਂ ਹੈ ਕਿ ਟੋਰਾਂਟੋ ਨਹੀਂ ਜਾ ਸਕਦੇ। ਟੋਰਾਂਟੋ ਜਾ ਕੇ ਵੀ ਕੋਈ ਆਪਾਂ ਜੇ ਵਧੀਆ ਕਾਲਜ ਕਰੀਏ ਚੂਜ਼ ਤਾਂ ਕੋਈ ਪ੍ਰੋਬਲਮ ਨਹੀਂ ਹੈ। ਤੋ ਟੋਰਾਂਟੋ ਵੀ ਜਾ ਸਕਦੇ ਹਾਂ ਆਪਾਂ, ਐਸੀ ਕੋਈ ਗੱਲ ਨਹੀਂ ਹੈ। ਟੋਰਾਂਟੋ ਜਾ ਕੇ ਅਸੀਂ ਕੀ ਕਹਿੰਦੇ ਆ, ਵਧੀਆ ਕਾਲਜ ਚੂਜ਼ ਕਰੀਏ, ਵਧੀਆ ਕੋਰਸ ਕਰੀਏ ਤਾਂ ਕੋਈ ਪ੍ਰੋਬਲਮ ਨਹੀਂ ਹੈਗਾ। ਟੋਰਾਂਟੋ ਸੈਂਟੀਨੀਅਲ ਕਾਲਜ ਹੈ, ਕੀ ਕਹਿੰਦੇ ਆ, ਜਿੱਥੇ ਆਪਾਂ ਜਾ ਸਕਦੇ ਹਾਂ।
ਤੇ ਹੋਰ ਕਿਹੜੇ ਪ੍ਰੋਵਿੰਸ ਨੇ ਜਿੱਥੇ ਅੱਜ ਦੇ ਸਮੇਂ ਸਟੂਡੈਂਟ ਇਹ ਮੰਨੇ ਕਿ ਹਾਂ, ਮੈਨੂੰ ਆਸਾਨੀ ਨਾਲ ਪੀਆਰ ਮਿਲੇਗੀ ਅਗਰ ਮੈਂ ਆਪਣੀ ਪੜ੍ਹਾਈ ਫਿਨਿਸ਼ ਕਰਦਾ?
ਜੀ ਦੇਖੋ, ਮੈਂ ਸੁਰਿੰਦਰ ਜੀ ਫੇਰ ਇਸ ਚੀਜ਼ ਤੇ ਨਾ ਕੀ ਕਹਿੰਦੇ ਆ ਕੰਟਰਾਡਿਕਟ ਕਰਾਂਗਾ ਕਿ ਆਸਾਨੀ ਨਾਲ ਪੀਆਰ ਮਿਲੇਗੀ ਪ੍ਰੋਵਿੰਸ ਤੇ ਨਹੀਂ ਡਿਪੈਂਡ ਕਰਦਾ। ਪਹਿਲੀ ਗੱਲ ਤਾਂ ਕੋਰਸ ਤੇ ਡਿਪੈਂਡ ਕਰੇਗਾ।
ਜੀ, ਕੋਰਸ ਤੇ ਡਿਪੈਂਡ ਕਰੇਗਾ।
ਅੱਜ ਦੇਖੋ, ਸਭ ਤੋਂ ਜ਼ਿਆਦਾ ਪੀਆਰ ਕਿਹੜੇ ਪ੍ਰੋਵਿੰਸ 'ਚ ਮਿਲ ਰਹੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਉਹ ਅੰਟਾਰੀਓ ਪ੍ਰੋਵਿੰਸ ਹੈ।
ਸਭ ਤੋਂ ਜ਼ਿਆਦਾ ਚੈੱਕ ਕਰੋ ਆਨਲਾਈਨ ਕਿ ਕਿਹੜੇ ਪ੍ਰੋਵਿੰਸ ਨੇ ਸਭ ਤੋਂ ਜ਼ਿਆਦਾ ਪੀਐਨਪੀ ਚ ਪੀਆਰ ਦੇ ਰਿਹਾ। ਓਨਟਾਰੀਓ ਦੇ ਰਿਹਾ ਸਰ, ਟਰਾਂਸਪੋਰਟੇਸ਼ਨ ਚ ਦੇ ਰਿਹਾ, ਹੈਲਥ ਚ ਦੇ ਰਿਹਾ, IT ਚ ਦੇ ਰਿਹਾ, ਐਡਮਿਨ ਚ ਦੇ ਰਿਹਾ। ਸਭ ਤੋਂ ਜ਼ਿਆਦਾ ਪੀਆਰ, ਸਭ ਤੋਂ ਜ਼ਿਆਦਾ invitation to apply for PR is given by Ontario province. ਅੱਜ ਚੈੱਕ ਕਰੋ ਤੁਸੀਂ, ਆਨਲਾਈਨ ਹੈ, ਸਾਰਾ ਸਾਰਾ ਡਾਟਾ ਆਨਲਾਈਨ ਹੈ। ਹਰ ਸੈਕਟਰ 'ਚ, ਈਵਨ ਟਰੱਕ ਡਰਾਈਵਿੰਗ 'ਚ ਵੀ ਜੇ ਤੁਹਾਡੇ ਕੋਲ ਪੱਕੀ ਨੌਕਰੀ ਹੈ ਤਾਂ ਵੀ ਪੀਆਰ ਓਨਟਾਰੀਓ ਪ੍ਰੋਵਿੰਸ ਦੇ ਰਿਹਾ। ਕੋਈ ਹੋਰ ਪ੍ਰੋਵਿੰਸ ਟਰੱਕ ਡਰਾਈਵਰ ਨੂੰ ਪੀਆਰ ਨਹੀਂ ਦੇ ਰਿਹਾ, ਬਟ ਓਨਟਾਰੀਓ ਦੇ ਰਿਹਾ। ਸੋ ਸਟੂਡੈਂਟਸ, ਆਪਾਂ ਇਹ ਕਹੀਏ ਕਿ ਕਿਹੜੀ ਪ੍ਰੋਵਿੰਸ 'ਚ ਸੌਖੀ ਪੀਆਰ ਮਿਲੇਗੀ? ਨਹੀਂ। ਬੱਚੇ ਕੀ ਕਰਦੇ ਆ? ਉੱਥੇ ਪਹੁੰਚਦੇ ਆ, ਪੜ੍ਹਾਈ ਕਰਦੇ ਨਹੀਂ, ਜੌਬ ਕੋਈ ਵੀ ਕਰੀ ਜਾਂਦੇ ਆ, ਪੈਸੇ ਕਮਾਈ ਜਾਂਦੇ ਆ। ਜਦੋਂ ਸਮਾਂ ਪੀਆਰ ਦਾ ਹੁੰਦਾ, ਪੈਸੇ ਕਮਾ ਚੁੱਕੇ ਹੁੰਦੇ ਆ ਬੋਰ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਸਹੀ ਲਾਇਰ ਨਹੀਂ ਉਹਨਾਂ ਨੂੰ ਗਾਈਡ ਕਰਦਾ ਕਿ ਕਿੱਥੇ ਪੀਆਰ ਹੋ ਸਕਦੀ ਹੈ। ਸੋ ਪੀਆਰ ਲੈਣੀ ਅਲੱਗ ਗੱਲ ਹੈ। ਹੁਣੇ 25 ਸਾਲ ਦੇ ਬੱਚੇ ਦੀ ਇੱਥੋਂ ਹੀ ਪੀਆਰ ਲਵਾਈ ਸਰ, ਕੱਲ੍ਹ ਹੀ ਪਾਸਪੋਰਟ ਸਟੈਂਪ ਹੋ ਕੇ ਆਇਆ। ਅਸੀਂ ਹੁਣੇ
25 ਸਾਲ ਦੇ ਬੱਚੇ ਦੀ ਪੀਆਰ ਸਰ ਡਾਇਰੈਕਟ ਹੋ ਗਈ?
ਬਿਲਕੁਲ।
ਉਹ ਕਿਵੇਂ ਸਰ?
ਉਹਨੇ ਐਮਬੀਏ ਕੀਤੀ ਹੋਈ ਸੀ। ਐਮਬੀਏ ਤੋਂ ਬਾਅਦ ਉਹਦਾ ਐਕਸਪੀਰੀਅੰਸ ਟਰਾਂਸਪੋਰਟ 'ਚ ਸੀ, ਲੌਜਿਸਟਿਕ 'ਚ, ਸਪਲਾਈ ਚੇਨ ਮੈਨੇਜਮੈਂਟ 'ਚ। That was in demand category in Canada. ਉਹਨੇ ਜੂਨ 23 ਚ ਸਾਡੇ ਕੋਲ ਅਪਲਾਈ ਕੀਤਾ, April 'ਚ ਉਹਦਾ ਪਾਸਪੋਰਟ ਸਟੈਂਪ ਹੋ ਕੇ ਅਸੀਂ ਉਹਨੂੰ ਦੇ ਦਿੱਤਾ ਪੀਆਰ, ਪੀਆਰ ਲੱਗ ਕੇ।
ਇਹਦਾ ਮਤਲਬ ਹੈ ਅਸੀਂ ਇਹ ਵੀ ਐਜੂਕੇਟ ਕਰੀਏ ਜਸਮੀਤ ਜੀ ਕਿ ਜਿਹੜੇ ਬੱਚੇ ਐਮਬੀਏ ਕਰ ਰਹੇ ਨੇ, ਉਹ ਕਿਹੜੀ ਫੀਲਡ 'ਚ ਜਾਣ ਐਮਬੀਏ ਤੋਂ ਬਾਅਦ। ਅਗਰ ਉਹ 24 24, 25 25 ਸਾਲ ਦੇ ਬੱਚੇ direct pr ਲੈ ਸਕਦੇ ਨੇ, ਇਹ ਇੱਕ ਚੰਗੀ ਆਪਸ਼ਨ ਤੁਸੀਂ ਦੱਸੀ ਸਟੂਡੈਂਟਸ ਨੂੰ।
ਸਰ ਬਿਲਕੁਲ, ਪਰ ਇਹਦੇ 'ਚ ਚੱਕਰ ਹੈ ਆਪਣੇ ਬੱਚੇ ਕੈਟਾਗਰੀ ਸ਼ਾਰਟ ਲਿਸਟ 'ਚ ਹੋਣੀ ਚਾਹੀਦੀ ਹੈ ਔਰ ਕੀ ਕਹਿੰਦੇ ਆ, ਜਿਹੜੇ ਬੱਚੇ ਇੱਥੋਂ ਐਕਸਪੀਰੀਅੰਸ ਮਾਸਟਰਸ ਤੋਂ ਬਾਅਦ ਜਿਨ੍ਹਾਂ ਨੂੰ 4 ਸਾਲ ਦਾ ਐਕਸਪੀਰੀਅੰਸ ਹੈ, ਉਹਨਾਂ ਨੂੰ ਆਪਾਂ ਨੂੰ ਟਾਰਗੇਟ ਕਰਨਾ ਚਾਹੀਦਾ।
ਬਿਲਕੁਲ ਠੀਕ ਹੈ। ਅੱਛਾ, ਸਟੂਡੈਂਟ ਚਾਹੇ ਗ੍ਰੈਜੂਏਸ਼ਨ ਤੋਂ ਬਾਅਦ ਇਸ ਫੀਲਡ 'ਚ ਕੰਮ ਕਰਦਾ ਹੋਵੇ ਜਾਂ ਮਾਸਟਰਸ ਤੋਂ ਬਾਅਦ?
ਮਾਸਟਰ ਰਿਕੁਆਇਰਡ ਹੈ ਸਰ।
ਮਾਸਟਰ ਰਿਕੁਆਇਰਡ ਹੈ, ਕਿਸੇ ਵੀ ਸਟਰੀਮ 'ਚ ਮਾਸਟਰ ਹੋਵੇ?
ਬਿਲਕੁਲ, ਕਿਸੇ ਵੀ ਸਟਰੀਮ 'ਚ ਮਾਸਟਰ ਹੋਵੇ, ਬਟ ਐਕਸਪੀਰੀਅੰਸ ਉੱਥੇ ਡਿਮਾਂਡ 'ਚ ਹੋਣਾ ਜ਼ਰੂਰੀ ਹੈ। ਸੋ ਕਾਫੀ ਸਾਰੇ ਐਕਸਪੀਰੀਅੰਸ ਅੱਜ ਦੀ ਡੇਟ 'ਚ ਹੈਲਥ ਕੇਅਰ ਪ੍ਰੋਫੈਸ਼ਨਲਸ, ਜਿਵੇਂ ਤੁਸੀਂ ਹੈਲਥ ਕੇਅਰ ਪ੍ਰੋਫੈਸ਼ਨਲ ਹੋ, ਤੁਸੀਂ ਐਡਮਿਨ ਦਾ ਕੰਮ ਕਰਦੇ ਹੋ ਹਸਪੀਟਲ 'ਚ, ਤੁਸੀਂ ਕੀ ਕਹਿੰਦੇ ਮੈਡੀਕਲ ਡਿਪਾਰਟਮੈਂਟ 'ਚ ਕੰਮ ਕਰਦੇ ਹੋ, ਤੁਸੀਂ ਲੈਬ ਟੈਕਨੀਸ਼ੀਅਨ ਹੋ, ਠੀਕ ਹੈ।
ਬਿਲਕੁਲ ਠੀਕ ਹੈ।
ਸੋ ਤੁਸੀਂ ਕੀ ਕਹਿੰਦੇ ਆ ਟਰਾਂਸਪੋਰਟੇਸ਼ਨ 'ਚ, ਲੌਜਿਸਟਿਕ 'ਚ ਕੰਮ ਕਰਦੇ ਹੋ। ਸੋ ਕਾਫੀ ਸਾਰੀਆਂ ਕੀ ਕਹਿੰਦੇ ਆ ਡਿਮਾਂਡ ਕੈਟਾਗਰੀਜ਼ ਹੈ ਅੱਜ ਦੀ ਡੇਟ 'ਚ ਜਿਨ੍ਹਾਂ ਨੂੰ ਪੀਆਰ ਮਿਲ ਰਹੀ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਸੋ ਇਹਦੇ ਲਈ ਆਇਲਟਸ ਵਗੈਰਾ ਦੀ ਰਿਕੁਆਇਰਮੈਂਟ ਕੀ ਹੁੰਦੀ ਹੈ?
7778।
7778, ਬਿਲਕੁਲ ਠੀਕ ਹੈ। ਸੋ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਕਿਉਂਕਿ ਤੁਸੀਂ direct pr ਕਰਵਾ ਕੇ ਦਿੱਤੀ ਸਟੂਡੈਂਟ ਨੂੰ। ਸੋ ਇਹਦਾ ਮਤਲਬ ਹੈ ਕਿ ਆਪਸ਼ਨ ਸਟੂਡੈਂਟਸ ਕੋਲੇ ਬਹੁਤ ਹੈ, ਫਰਕ ਇੰਨਾ ਹੈ ਕਿ ਸਟੂਡੈਂਟ ਰੂਲਸ ਨੂੰ ਫੋਲੋ ਕਰਨ।
संजीव, बाओ वैली कॉलेज सितंबर इनटेक में कुछ एक दो प्रोग्राम्स ही अवेलेबल हैं। एक तो कंप्यूटर प्रोग्रामिंग का प्रोग्राम अवेलेबल है जिसकी फीस $31,000 है साल की, पहले साल की, क्योंकि वो 16 मंथ्स का फास्ट ट्रैक प्रोग्राम है। और एक दो प्रोग्राम और अवेलेबल होंगे, ज़्यादा प्रोग्राम सितंबर इनटेक में अवेलेबल नहीं है। नहीं तो जनवरी इनटेक में भी दो चार प्रोग्राम ही अवेलेबल है। नहीं, जो बच्चे क्या कहते हैं सुखपाल इन Canada हैं, उनको प्रोविंशियल अटेस्टेशन लेटर नहीं चाहिए। ਔਰ ਜੇ ਤੁਸੀਂ ਪ੍ਰੋਵਿਡੈਂਸ ਯੂਨੀਵਰਸਿਟੀ ਲੈਣੀ ਹੈ ਤਾਂ ਲੈਂਡਮਾਰਕ immigration ਤੁਹਾਨੂੰ ਚੇਂਜ ਕਰਕੇ ਦੇ ਸਕਦੇ ਹਾਂ। ਅਸੀਂ ਵੀ ਤੁਹਾਨੂੰ ਪ੍ਰੋਵੀਡੈਂਸ ਯੂਨੀਵਰਸਿਟੀ ਚ ਐਡਮਿਸ਼ਨ ਕਰਾ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਸੋ ਕਈ ਸਟੂਡੈਂਟਸ ਦੇ ਸਵਾਲ ਨੇ। ਮਯੰਕ ਕਬਰੋਲ,
ਮਯੰਕ ਕਬਰੋਲ ਦਾ ਕੀ ਸਵਾਲ ਹੈ ਸਰ?
ਇਹ ਕਹਿੰਦੇ, "Passport has been given for stamping since 11th April. When can I expect to receive it back?"
अभी तक तो आ जाना चाहिए था मयंक, मेरे को पता नहीं क्यों नहीं आया अभी तक। ਢਿੱਲੋਂ ਜਸ, ਤੁਹਾਡਾ ਕੀ ਸਵਾਲ ਹੈ sir? Close work permit apply ਕੀਤਾ LMIA 15 ਨਵੰਬਰ ਨੂੰ, ਬਾਇਓਮੈਟ੍ਰਿਕ ਹੋਈ, ਰਿਜ਼ਲਟ ਕਦੋਂ ਤੱਕ ਆ ਸਕਦਾ? ਸੋ ਡਿਪੈਂਡ ਕਰਦਾ ਹੈ ਢਿੱਲੋਂ ਜਸ ਕਿਸ ਕੈਟਾਗਰੀ ਦਾ ਅਪਲਾਈ ਕੀਤਾ ਹੈ, ਤੁਹਾਡਾ EMPLOYER ਨੂੰ ਜੇ ਵੈਰੀਫਿਕੇਸ਼ਨ ਗਈ ਹੈ ਕਿ ਉਹ ਵੈਰੀਫਾਈ ਕਰ ਰਿਹਾ ਕਿ ਨਹੀਂ ਕਰ ਰਿਹਾ, ਤੇ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਤੁਹਾਡੀ ਫਾਈਲ ਲੱਗੀ ਹੈ, ਕਿ ਰਿਜ਼ਲਟ ਕਿਉਂ ਨਹੀਂ ਆ ਰਿਹਾ। ਔਰ ਕੀ ਕਹਿੰਦੇ ਤੁਹਾਡਾ EMPLOYER ਉੱਥੇ ਜਦੋਂ ਵੈਰੀਫਿਕੇਸ਼ਨ ਜਾ ਰਹੀ ਹੈ ਐਮਬੈਸੀ ਦੀ, ਤਾਂ ਉਹਨਾਂ ਨੂੰ ਅਪਰੂਵ ਕਰ ਰਿਹਾ ਕਿ ਨਹੀਂ ਕਰ ਰਿਹਾ, ਇਸ ਚੀਜ਼ ਤੇ ਕਾਫੀ ਜ਼ਿਆਦਾ ਡਿਪੈਂਡ ਕਰਦਾ।
ਬਿਲਕੁਲ ਸਹੀ ਗੱਲ ਹੈ ਜੀ। ਪਰ ਮੈਂ ਸਰ ਇਹ ਦੇਖ ਰਿਹਾ ਸਾਡੇ ਸਟੂਡੈਂਟਸ, ਕਈ ਸਟੂਡੈਂਟਸ ਨੇ ਜਿਹੜੇ ਉਹ LMIA ਵਾਲੇ ਪਾਸੇ ਜਾ ਰਹੇ ਨੇ। ਕਿਹੜੇ ਸਟੂਡੈਂਟਸ ਨੂੰ ਇਸ ਪਾਸੇ ਜਾਣਾ ਚਾਹੀਦਾ, ਕਿਹਨਾਂ ਨੂੰ ਨਹੀਂ ਜਾਣਾ ਚਾਹੀਦਾ? ਮੇਰਾ ਪਰਸਨਲੀ ਇਹ ਮੰਨਣਾ ਹੈ ਕਿ ਬਹੁਤ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ, ਕਿਤੇ ਕੋਈ ਬਾਅਦ ਦੇ ਵਿੱਚ ਦਿੱਕਤ ਨਾ ਹੋਵੇ।
ਸਰ, ਮੈਂ ਤਾਂ ਕਿਸੇ ਨੂੰ ਵੀ ਨਹੀਂ ਕਹਾਂਗਾ ਕਿ LMIA ਲਓ।
ਜੀ ਸਰ, ਕਿਸ ਤਰ੍ਹਾਂ ਦੇ ਡਰਾਬੈਕ ਹੈ?
ਪਹਿਲਾਂ ਤਾਂ ਸਰ ਆਪਾਂ 24-25 ਲੱਖ ਰੁਪਈਆ LMIA ਖਰੀਦਣ ਤੇ ਲਾ ਦਿੰਦੇ ਆ ਔਰ ਉਹਦੇ 'ਚ ਸਾਨੂੰ ਕਲੋਜ਼ਡ work ਪਰਮਿਟ ਮਿਲਦਾ, ਠੀਕ ਹੈ?
ਜੀ।
open ਵੀ ਨਹੀਂ ਮਿਲਦਾ ਕਿ ਤੁਸੀਂ ਉਸੇ EMPLOYER ਕੋਲ ਕੰਮ ਕਰ ਸਕਦੇ ਹੋ। ਜੇ ਬਾਹਰ ਕਿਤੇ ਕੰਮ ਕਰੋਗੇ ਤਾਂ ਕੈਸ਼ ਤੇ ਕਰਨਾ ਪਏਗਾ। ਜਾਂ ਫਿਰ ਆਪਾਂ ਕੰਮ ਕਰਦੇ ਵੀ ਆ ਤਾਂ ਉਸ EMPLOYER ਨੂੰ ਵਾਪਸ ਦੇਣੇ ਪੈਣਗੇ ਪੈਸੇ, ਔਰ ਉਹ EMPLOYER ਦੇ ਹੱਥ 'ਚ ਬੜਾ ਕੁਝ ਹੈਗਾ ਜਿਹੜੇ EMPLOYER ਨੇ work ਪਰਮਿਟ ਦਿੱਤਾ। ਕੱਲ ਨੂੰ ਉਹ ਤੁਹਾਨੂੰ ਕਿਸੇ ਵੀ, ਕੀ ਕਹਿੰਦੇ ਆ, ਪੁਆਇੰਟ ਤੇ, ਕੀ ਕਹਿੰਦੇ ਆ, ਤੁਹਾਨੂੰ ਤੰਗ ਕਰ ਸਕਦਾ, ਉਹ ਤੁਹਾਡੇ ਤੋਂ ਹੋਰ ਵੀ ਪੈਸੇ ਲੈ ਸਕਦਾ। ਐਗਰੀਕਲਚਰ ਔਰ ਜਿਹੜਾ ਹੁਣ ਇੱਥੋਂ ਅੱਜ ਦੀ ਡੇਟ 'ਚ ਜਿਵੇਂ ਹੁਣ ਸਾਡੇ ਬੱਚੇ ਰੌਲਾ ਪਾ ਰਹੇ ਆ, ਉੱਥੋਂ ਵਾਲੇ ਬੱਚੇ, ਕਿ ਸਾਡੇ ਕੋਲ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਸੋ ਉੱਥੋਂ, ਕੀ ਕਹਿੰਦੇ ਆ, ਉਹ ਵਾਲੇ ਬੱਚਿਆਂ ਨੂੰ ਸੈਟਲ ਕਰਨ ਦਾ, ਕੀ ਕਹਿੰਦੇ ਆ, ਜ਼ਿਆਦਾ ਧਿਆਨ ਹੈ Canada ਐਮਬੈਸੀ ਦਾ, ਨਾ ਕਿ ਇੱਥੋਂ work ਪਰਮਿਟ ਤੇ ਬੱਚੇ ਲੈ ਕੇ ਜਾਣਗੇ। ਤੁਸੀਂ ਦੇਖੋ, ਇੱਕ ਤਾਂ ਆਪਣੇ ਬੱਚੇ ਕਹਿ ਰਹੇ ਆ ਉੱਥੇ ਕੰਮ ਨਹੀਂ ਹੈਗਾ, ਜੇ ਉੱਥੇ ਇੰਨੀ ਜਨਤਾ ਵਿਹਲੀ ਬੈਠੀ ਹੈ ਤਾਂ ਫਿਰ ਇੱਥੋਂ ਕਿਉਂ ਕਿਸੇ ਨੂੰ work ਪਰਮਿਟ ਤੇ ਲੈ ਕੇ ਜਾਣਗੇ? ਉੱਥੇ ਹੀ ਨਾ ਹਾਇਰ ਕਰ ਲੈਣਗੇ। ਸੋ ਜਿਹੜਾ ਇੱਥੋਂ visa ਸਕਸੈਸ ਰੇਟ ਆ, ਉਹ 15 ਤੋਂ 20% ਦਾ ਹੀ ਰਹਿ ਗਿਆ।
ਸਰ, ਇਹ ਲੀਗਲ ਫੀਸ ਹੁੰਦੀ ਹੈ ਜਿਹੜੀ ਦਿੰਦੇ ਨੇ ਸਟੂਡੈਂਟ LMIA ਲਈ?
ਨਹੀਂ ਸਰ, ਲੀਗਲ ਫੀਸ ਨਹੀਂ ਹੈ, ਇਹ ਕੰਸਲਟੈਂਟ ਹੀ ਫੀਸ ਚਾਰਜ ਕਰਦੇ ਜਾਂ EMPLOYER charge ਕਰਦਾ ਹੈ। EMPLOYER LMIA, this is illegal process ਜੀ ਸਾਰਾ। ਐਮਬੈਸੀ ਕਹਿੰਦੀ ਹੈ ਕਿ ਤੁਸੀਂ, ਕੀ ਕਹਿੰਦੇ ਆ, ਕਿ ਤੁਸੀਂ ਕਿਸੇ ਨੂੰ ਕੋਈ ਪੈਸੇ ਨਹੀਂ ਦੇਣੇ LMIA ਦੇ, ਬਟ ਉਹ LMIA ਦੇ ਪੈਸੇ ਲਏ ਜਾਂਦੇ ਨੇ।
ਇਹਦਾ ਮਤਲਬ ਹੈ Canada ਦੀ ਸਰਕਾਰ ਕਿਸੇ ਵੇਲੇ ਵੀ ਜਿਹੜੇ LMIA ਇਸ ਤਰ੍ਹਾਂ ਗਏ ਨੇ, ਉਹਨਾਂ ਨੂੰ ਇਨਵੈਸਟੀਗੇਟ ਕਰਕੇ deport ਕਰ ਸਕਦੀ ਹੈ ਬੱਚਿਆਂ ਨੂੰ।
ਪਰ ਜੇ EMPLOYER ਤੇ ਪ੍ਰੋਬਲਮ ਆਏਗੀ, EMPLOYEE ਤੇ ਨਹੀਂ, ਕਿਉਂਕਿ ਪੈਸੇ EMPLOYER ਨੇ ਲਏ ਆ।
ਬਿਲਕੁਲ ਠੀਕ ਹੈ ਜੀ।
ਸੋ ਕੀ ਕਹਿੰਦੇ ਆ, EMPLOYER ਤੇ ਪ੍ਰੋਬਲਮ ਆਏਗੀ, ਪਰ ਜੇ EMPLOYEE ਦੱਸੇਗਾ ਕਿ ਮੈਂ ਇੰਨੇ ਪੈਸੇ ਦੇ ਕੇ ਆਇਆ, ਕੋਈ ਦੱਸਦਾ ਹੀ ਨਹੀਂ, ਕਿਉਂਕਿ ਉਹਦੀ ਡਾਕੂਮੈਂਟੇਸ਼ਨ EMPLOYER ਦੇ ਹੱਥ 'ਚ ਹੁੰਦੀ ਹੈ, ਤਾਂ ਫਿਰ ਉਹ ਦੱਸਦਾ ਹੀ ਨਹੀਂ।
ਉਹ ਵੀ ਗਲਤ। ਬਿਲਕੁਲ ਠੀਕ ਹੈ। ਸੋ ਚਲੋ ਇਹਨੂੰ ਅਵੋਇਡ ਕਰਨਾ ਚਾਹੀਦਾ ਜੀ। ਬੈਟਰ ਵੇ ਹੈ ਕਿ ਸਾਡੇ ਸਟੂਡੈਂਟ ਸਟੱਡੀ visa ਦੇ ਜ਼ਰੀਏ ਜਾਣ। ਈਜ਼ੀ ਐਂਡ ਸੇਫੈਸਟ ਵੇ ਹੈ ਐਜੂਕੇਸ਼ਨ ਦਾ ਵੀ, ਆਪਣੀ ਜ਼ਿੰਦਗੀ ਬਣਾਉਣ ਦਾ ਵੀ, ਕੈਰੀਅਰ ਬਣਾਉਣ ਦਾ ਵੀ। ਔਰ LMIA ਹਜੇ ਤੱਕ ਇਹ ਸੇਫ ਮੈਥਡ ਨਹੀਂ ਹੈ। ਬਹੁਤ ਸਾਰੇ ਕੇਸਿਸ ਦੇ ਵਿੱਚ ਇਲੀਗਲ ਜਿਹੜੀਆਂ ਇਹਦੇ ਵਿੱਚ ਐਕਟੀਵਿਟੀਜ਼ ਨੇ। ਸੋ ਅਗਰ ਕੋਈ ਬਹੁਤ ਇਮਾਨਦਾਰੀ ਨਾਲ ਜਾ ਰਿਹਾ, ਬਿਲਕੁਲ ਚੰਗੀ ਗੱਲ ਹੈ। ਅਗਰ EMPLOYER free of cost ਕਿਸੇ ਨੂੰ ਬੁਲਾ ਰਿਹਾ ਤੇ ਗੱਲ ਸਮਝ ਆਉਂਦੀ ਹੈ ਕਿ EMPLOYER ਦੀ ਆਪਣੀ ਜ਼ਰੂਰਤ ਹੈ। ਅਗਰ ਵਿੱਚ ਏਜੰਟਸ ਨੇ, ਵਿੱਚ ਹੋਰ ਲੋਕ ਨੇ ਔਰ ਇਲੀਗਲ ਟ੍ਰਾਂਜੈਕਸ਼ਨ ਆਫ ਮਨੀ ਹੈ, ਤੇ ਫਿਰ ਤਾਂ ਇਹ ਗਲਤ ਹੈ ਤੇ ਫਿਰ ਗਵਰਨਮੈਂਟ ਆਫ ਇੰਡੀਆ ਵੀ ਇਹਦੇ ਤੇ ਸਖਤ ਐਕਸ਼ਨ ਲੈ ਸਕਦੀ ਹੈ ਅਗਰ ਕੋਈ ਟਰੈਕ ਦੇ ਵਿੱਚ ਆਇਆ। ਬਿਲਕੁਲ ਠੀਕ ਹੈ। So thank you so much.
Bhatia ਜੀ, ਬੜੀ ਇੰਪੋਰਟੈਂਟ ਡਿਸਕਸ਼ਨਸ ਅੱਜ ਵੀ ਹੋਈ ਹੈ, ਬਹੁਤ ਸਾਰੇ ਸਟੂਡੈਂਟ ਸਾਡੇ ਨਾਲ ਅੱਜ ਜੁੜੇ ਨੇ। ਸੋ 90413 90412, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ 9041096100। Thank you sir, thank you.